ਓ ਮੇਰੇ ਘੋੜੀਆਂ ਵਰਗੇ ਪੈਰ, ਮੇਰੇ ਪਤਲੇ ਵਰਗੇ ਨੈਣ ਵੇ, ਮੈਂ ਚਿੜੀ ਬੁਲਾਈ ਕੱਚ ਦੀ।
ਸੱਭਿਆਚਾਰ ਮੇਲੇ ਵੀ ਬਹੁਤ ਕਰਾਏ ਨੇ ਤੇ ਅੱਗੇ ਵੀ ਕਰਾਉਂਦੇ ਰਵਾਂਗੇ।
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਭੰਗੜਾ ਟ੍ਰੇਨਿੰਗ ਸੈਂਟਰ KHANNA ਤੇ ਲੋਕ ਨਾਚ ਅਕੈਡਮੀ ਪੰਜਾਬ ਵੱਲੋਂ ਗਰਮੀ ਦੀਆਂ ਛੁੱਟੀਆਂ ਦੌਰਾਨ ਜਿੱਥੇ ਛੋਟੇ ਬੱਚਿਆਂ ਲਈ ਭੰਗੜਾ ਸਿਖਲਾਈ ਕੈਂਪ ਲਗਾਇਆ ਗਿਆ, ਉਸੇ ਲੜੀ ਤਹਿਤ ਸੈਂਟਰ 'ਚ ਸਿਖਲਾਈ ਲੈਣ ਵਾਲੇ ਵਿਦਿਆਰਥੀਆਂ ਦੇ ਇੰਟਰ ਅਕੈਡਮੀ ਸੋਲੋ ਡਾਂਸ ਮੁਕਾਬਲੇ ਕਰਵਾਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅੰਤਰਰਾਸ਼ਟਰੀ ਭੰਗੜਾ ਕੋਚ ਬਲਵਿੰਦਰ ਸਿੰਘ ਗੁਰੂ ਨੇ ਦੱਸਿਆ ਕਿ ਭੰਗੜਾ ਸਿਖਲਾਈ ਕੈਂਪ 'ਚ ਹਿੱਸਾ ਲੈਣ ਵਾਲੇ ਬੱਚਿਆਂ ਦੇ ਗੁਰਦੁਆਰਾ ਸ਼੍ਰੀ ਸਿੰਘ ਸਭਾ KHANNA ਦੇ ਸਾਹਮਣੇ ਮੁਕਾਬਲੇ ਕਰਵਾਏ ਗਏ।
ਜੀ, ਕੀ ਅੱਜ ਜਿਹੜਾ ਹੈਗਾ ਸੀਗਾ ਇੱਥੇ ਕੰਪੀਟੀਸ਼ਨ ਰੱਖਿਆ ਗਿਆ ਸੀਗਾ ਬੱਚਿਆਂ ਦਾ?
ਸਾਡਾ ਭੰਗੜਾ ਟ੍ਰੇਨਿੰਗ ਸੈਂਟਰ ਲੋਕ ਨਾਚ ਅਕੈਡਮੀ 1983 ਤੋਂ ਭੰਗੜੇ ਦੀ ਅਲੱਗ-ਅਲੱਗ ਵੰਨਗੀਆਂ ਦੀ ਸੇਵਾ ਕਰਦਾ ਆ ਰਿਹਾ। ਹਰ ਸਾਲ ਛੁੱਟੀਆਂ ਦੇ ਵਿੱਚ ਅਸੀਂ ਬੱਚਿਆਂ ਦਾ ਭੰਗੜੇ ਦਾ ਕੈਂਪ ਲਾਉਂਦੇ ਹਾਂ। ਅੱਜ ਭੰਗੜੇ ਦਾ ਲਾਸਟ ਦਿਨ ਹੈ, ਜਿਹਦੇ ਵਿੱਚ ਬੱਚੇ ਆਪਣਾ ਜਿਹੜਾ ਭੰਗੜੇ ਸਿੱਖਿਆ, ਸੋਲੋ ਡਾਂਸ ਦੇ ਕੰਪੀਟੀਸ਼ਨ ਕਰਾਏ ਨੇ, ਉਹ ਆਪਣੇ ਬੱਚਿਆਂ ਨੂੰ ਪੇਸ਼ ਕਰੇ।
ਤੇ ਇੱਕ ਤਾਂ ਜਿਹੜੇ ਹੈਗੇ ਬੱਚੇ ਆਪਣੇ ਕਲਚਰ ਨਾਲ ਵੀ ਜੋੜਦੇ ਨੇ ਤੇ ਹੈਲਥ ਲਈ ਕਿੰਨਾ ਕੁ ਬੈਨੀਫਿਟ ਹੁੰਦਾ ਹੈ?
ਹੈਲਥ ਲਈ ਬਹੁਤ, ਭੰਗੜੇ ਦੇ 100 ਬਿਮਾਰੀ ਦਾ ਇਲਾਜ ਆ ਭੰਗੜਾ, ਤੇ ਭੰਗੜਾ ਸਭ ਨੂੰ ਸਿੱਖਣਾ ਚਾਹੀਦਾ, ਸਾਡਾ ਕਲਚਰ ਹੈ।
ਤੇ ਅੱਜ ਕਿੰਨੇ ਕੁ ਬੱਚਿਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਸੀਗਾ?
ਪਾਰਟਿਸਪੇਟ 27-28 ਬੱਚੇ ਨੇ ਜਿਹੜੇ ਪਾਰਟਿਸਪੇਟ ਕਰਨ ਲੱਗੇ ਨੇ।
ਤੇ ਕਿੱਥੋਂ ਕਿੱਥੋਂ ਤੁਹਾਡੇ ਕੋਲ ਜਿਹੜੇ ਬੱਚੇ ਜਿਹੜੇ ਆਉਂਦੇ ਨੇ ਭੰਗੜਾ ਦੀ ਟ੍ਰੇਨਿੰਗ ਲਈ ਜਾਂ ਕੰਪੀਟੀਸ਼ਨ, ਕਿੱਥੋਂ ਕਿੱਥੋਂ ਆਏ ਹੋਏ ਨੇ?
ਬੱਚੇ ਸਮਰਾਲਾ, KHANNA, KHANNA ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਨੇ, ਸ਼ਹਿਰ ਦੇ ਵਿੱਚ ਨੇ।
ਤੇ ਕਿੰਨੇ ਕੁ ਸਾਲਾਂ ਤੋਂ ਤੁਸੀਂ ਜਿਹੜਾ ਹੈਗਾ ਕੰਪੀਟੀਸ਼ਨ ਕਰਾ ਰਹੇ ਹੋ?
ਅਸੀਂ 1983 ਤੋਂ ਲਗਾਤਾਰ ਭੰਗੜਾ ਅਸੀਂ ਦਾ ਕੰਪੀਟੀਸ਼ਨ ਕਰਾਉਂਦੇ ਹਾਂ ਛੁੱਟੀਆਂ ਦੇ ਵਿੱਚ। ਆਮ ਵੀ ਅਸੀਂ ਲਗਭਗ ਸੱਭਿਆਚਾਰ ਮੇਲੇ ਵੀ ਬਹੁਤ ਕਰਾਏ ਨੇ ਤੇ ਅੱਗੇ ਵੀ ਕਰਾਉਂਦੇ ਰਵਾਂਗੇ।
ਤੇ ਹੁਣ ਤੱਕ ਤੁਸੀਂ ਜਿਹੜੇ ਹੈਗੇ ਆ, ਕਿੰਨੇ ਕੁ ਜਿਹੜੇ ਹੈਗੇ ਬੱਚੇ ਜਿਹੜੇ ਹੈਗੇ ਕੰਪੀਟੀਸ਼ਨ ਕਿਸੇ ਵੱਡੇ ਕੰਪੀਟੀਸ਼ਨ ਵਿੱਚ ਵੀ ਗਏ ਨੇ, ਵੱਡੇ ਸ਼ੋਅ ਜਿਵੇਂ ਹੁੰਦੇ ਨੇ ਕਿਸੇ?
ਸਾਡੇ ਬੱਚੇ 16 ਸਾਲ ਹੋ ਗਏ ਲਗਾਤਾਰ ਨੈਸ਼ਨਲ ਚੋਂ ਫਸਟ ਆਉਂਦੇ ਨੇ ਭੰਗੜੇ ਦੇ ਵਿੱਚ। ਤੇ ਇਸ ਮਾਡਲ ਸਕੂਲ ਦੀ ਟੀਮ 11-12 ਸਾਲ ਹੋ ਗਏ ਭੰਗੜੇ ਦੇ ਵਿੱਚ ਤੇ ਨੈਸ਼ਨਲ ਚੋਂ ਫਸਟ ਆਉਂਦੇ ਬੱਚੇ। ਬਾਹਰਲੇ ਇੰਗਲੈਂਡ ਵਿੱਚ ਬੱਚੇ ਕਹਿੰਦੇ ਵੀ ਉਹ ਪਾਸਾ ਨਹੀਂ।
ਜਿੱਦਾਂ ਕਿ ਅੱਜ ਕੱਲ੍ਹ ਦੇ ਜਿਹੜੀ ਬੱਚੇ ਨੇ ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਰੁੱਝੇ ਰਹਿੰਦੇ ਨੇ, ਬੱਚਿਆਂ ਨੂੰ ਤੁਸੀਂ ਜਿਹੜੀ ਹੈਗੀ ਟ੍ਰੇਨਿੰਗ ਦੇ ਰਹੇ ਹੋ, ਟ੍ਰੇਨਿੰਗ ਦੇ ਨਾਲ ਕੰਪੀਟੀਸ਼ਨ ਵੀ ਕਰਾ ਰਹੇ ਹੋ ਭੰਗੜੇ ਦਾ, ਤੇ ਕਿੰਨਾ ਕੁ ਇਹਦਾ ਮਤਲਬ ਕਿ ਬੈਨੀਫਿਟ ਹੋ ਰਿਹਾ?
ਦੇਖੋ, ਮੋਬਾਈਲ ਦੇਣਾ ਤਾਂ ਬਾਕੀ ਮਾਪਿਆਂ ਦੇ ਹੱਥ 'ਚ ਹੁੰਦਾ। ਅਸੀਂ ਤਾਂ ਨਹੀਂ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਇੱਦਾਂ ਕਰੋ, ਪਰ ਪੇਰੈਂਟਸ ਨੂੰ ਚਾਹੀਦਾ ਵੀ ਮੋਬਾਈਲ ਤੋਂ ਛੱਡ ਕੇ ਇਸ ਕਲਚਰ ਵੱਲ ਜੁੜਨ। ਸਾਡੀ ਤਾਂ ਇਹੀ ਹੈਗੀ ਆ ਬੇਨਤੀ।